ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਹੈ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਪੋਟਾਸ਼ ਦੇ ਬਾਰੇ ਜੀ। ਹੁਣ ਟੇਲਰਿੰਗ ਸਟੇਜ ਚੱਲ ਰਹੀ ਹੈ ਤੇ ਪੋਟਾਸ਼ ਦਾ ਕੀ ਰੋਲ ਹੈ, ਸਾਰੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਵੀ ਆਪਾਂ ਨੂੰ ਕਿਹੜੇ ਸਮੇਂ ਤੇ ਵਰਤਣੀ ਚਾਹੀਦੀ ਹੈ। ਹੁਣ ਆਪਾਂ ਇਹ ਆਪਣੇ ਖੇਤ ਦੇ ਵਿੱਚ ਪੋਟਾਸ਼ ਵਰਤਣੀ ਕਿਹੜੀ ਹੈ, ਇਹ ਕਿਸਾਨ ਵੀਰ ਬਹੁਤ ਹੀ ਉਲਝਾਵੇ ਦੇ ਵਿੱਚ ਪੈਂਦੇ ਨੇ। ਜਦ ਦੁਕਾਨ 'ਤੇ ਜਾਂਦੇ ਆ, ਆਪਾਂ ਨੂੰ ਦੁਕਾਨਦਾਰ ਕਹਿੰਦਾ ਹੈ ਜੀ ਇੱਕ 1700 ਦਾ ਗੱਟਾ ਹੈ, 60% ਵਾਲਾ MOP potash, ਅਤੇ ਇੱਕ 800 ਰੁਪਏ ਦਾ ਗੱਟਾ ਹੈ। ਹੁਣ ਆਪਾਂ ਸੋਚਦੇ ਆ ਵੀ ਇੱਕ 1700 ਦਾ, ਇੱਕ 800 ਦਾ। ਆਪਾਂ ਸੋਚਦੇ ਆ ਵੀ ਉਹ ਪੈਣੀ ਹੈ 20 ਕਿਲੋ ਕਿੱਲੇ ਦੀ, 20 ਤੋਂ 25 ਕਿਲੋ, ਇਹ ਪੈਣਾ ਇੱਕ ਥੈਲਾ। ਆਪਾਂ ਸੋਚਦੇ ਆ ਵੀ ਫੇਰ ਵੀ 800 ਦਾ ਫਰਕ ਹੈ, ਵੀ 800 ਰੁਪਏ ਦਾ ਇੱਕ ਗੱਟਾ ਲੈ ਲਓ। ਆਪਾਂ ਇਹ ਕਦੇ ਵੀ ਇਹ ਨਹੀਂ ਸੋਚਦੇ ਵੀ ਉਹਦੇ ਵਿੱਚ ਆਪਾਂ ਨੂੰ ਕਿੰਨੀ ਪੋਟਾਸ਼ ਮਿਲ ਰਹੀ ਹੈ, ਕੀ ਰੋਲ ਹੈ ਅਤੇ ਕੀ ਰੇਟ ਆਪਾਂ ਨੂੰ ਪਊਗੀ। ਅਤੇ ਅੱਜ ਤੁਹਾਨੂੰ ਦੱਸਦੇ ਆ, ਜਿਹੜੀ 60% ਵਾਲੀ ਪੋਟਾਸ਼ ਹੈ ਨਾ, ਉਹ ਇੱਕ ਬੋਰੀ ਦੇ ਵਿੱਚ ਆਪਾਂ ਨੂੰ 30 ਕਿਲੋ ਪੋਟਾਸ਼ ਰੈਕਮੈਂਡ ਕਰਦੀ ਹੈ, ਯਾਨੀ ਕਿ ਉਹਦੇ ਵਿੱਚ 30 ਕਿਲੋ ਅਸਲੀ ਪੋਟਾਸ਼ ਹੁੰਦੀ ਹੈ, ਜਿਹੜੀ ਪਿਓਰ ਪੋਟਾਸ਼। ਅਤੇ ਜਿਹੜਾ 800 ਰੁਪਏ ਵਾਲਾ ਗੱਟਾ, ਉਹਦੇ ਵਿੱਚ ਸਿਰਫ 14 ਕਿਲੋ ਪੋਟਾਸ਼ ਹੁੰਦੀ ਹੈ। 800 ਰੁਪਏ ਦੇ ਵਿੱਚ ਸਿਰਫ 14 ਕਿਲੋ ਪੋਟਾਸ਼, ਅਤੇ ਬਾਕੀ ਉਹਦੇ ਵਿੱਚ ਫਾਸਫੋਰਸ ਜ਼ਿਆਦਾ ਹੁੰਦਾ ਹੈ ਅਤੇ 7 ਕਿਲੋ ਪੋਟਾਸ਼ ਹੁੰਦੀ ਹੈ। ਸੋਰੀ, 14 ਕਿਲੋ ਨਹੀਂ, 7 ਕਿਲੋ ਪੋਟਾਸ਼ ਹੁੰਦੀ ਹੈ ਸਿਰਫ ਉਹ ਗੱਟੇ ਦੇ ਵਿੱਚ। ਅਤੇ ਇਸ ਕਰਕੇ ਜੇ ਆਪਾਂ ਸੋਚੀਏ ਹੁਣ 7 ਕਿਲੋ ਜੇ ਆਪਾਂ ਚਾਰ ਗੱਟੇ ਲੈਂਦੇ ਆ 800 800 ਵਾਲੇ, ਤਾਂ ਆਪਾਂ ਨੂੰ 28 ਕਿਲੋ ਪਿਓਰ ਪੋਟਾਸ਼ ਮਿਲਣੀ ਹੈ। 16 ਯਾਨੀ ਕਿ 3200 ਰੁਪਏ ਦੇ ਵਿੱਚ ਆਪਾਂ ਨੂੰ ਪਿਓਰ ਪੋਟਾਸ਼ ਮਿਲਣੀ ਹੈ, ਜਿਹੜੀ ਉੱਧਰ ਆਪਾਂ ਨੂੰ 1700 ਰੁਪਏ ਦੇ ਵਿੱਚ ਮਿਲ ਰਹੀ ਹੈ। ਇਸ ਕਰਕੇ ਹਮੇਸ਼ਾ MOP 60% ਵਾਲੀ ਪੋਟਾਸ਼ ਵਰਤੋ। ਉਹ ਜੇ ਆਪਾਂ 20 ਕਿਲੋ ਵੀ ਕਿੱਲੇ ਦੀ ਪਾਉਂਦੀ ਹੈ, ਤਾਂ ਆਪਾਂ ਨੂੰ 12.5 ਕਿਲੋ ਆਪਣੇ 1 ਏਕੜ ਨੂੰ ਪੋਟਾਸ਼ ਮਿਲਦੀ ਹੈ। ਜੇ ਆਪਾਂ 20 ਕਿਲੋ ਵਰਤਦੇ ਹਾਂ, ਯਾਨੀ ਕਿ ਇੱਕ ਥੈਲਾ 2.5 ਕਿੱਲਿਆਂ ਦੇ ਵਿੱਚ ਜੇ ਆਪਾਂ ਪਾਵਾਂਗੇ, ਤਾਂ ਆਪਣੇ ਖੇਤ ਨੂੰ 12.5 ਕਿਲੋ ਅਸਲੀ ਪੋਟਾਸ਼ ਮਿਲੂਗੀ। ਅਤੇ ਪੋਟਾਸ਼ ਜ਼ਰੂਰ ਵਰਤੋ ਖੇਤ ਦੇ ਵਿੱਚ, ਤਾਂ ਕਿ ਆਪਣੇ ਝੋਨੇ ਦਾ ਝਾੜ ਵਧੂਗਾ ਜ਼ਰੂਰ, 3 ਤੋਂ 4 ਕੁਆਂਟਲ ਪੱਕਾ ਵਧੂਗਾ, ਫੋਕ ਘਟੂਗੀ ਬਹੁਤ ਜ਼ਿਆਦਾ। ਅਤੇ ਇਹ ਨਾ ਸੋਚੋ ਵੀ 1700 ਦਾ ਥੈਲਾ। ਹੁਣ ਜੇ ਆਪਾਂ 2.5 ਕਿੱਲੇ ਦੇ ਵਿੱਚ ਇੱਕ ਥੈਲਾ ਪਾ ਦੂਗੇ 1700 ਦਾ, ਮੰਨ ਕੇ ਚਲੋ ਆਪਾਂ ਨੂੰ 800, 700-800 ਰੁਪਏ ਕਿੱਲੇ ਦਾ ਖਰਚਾ ਪਿਆ।
ਮੰਨ ਕੇ ਚਲੋ 40 ਕਿਲੋ ਜੀਰੀ ਦਾ ਸਿਰਫ ਰੇਟ ਲੱਗਿਆ ਏ, 40 ਕਿਲੋ ਜੀਰੀ ਦੇ ਪੈਸੇ ਲੱਗੇ ਆ ਸਿਰਫ ਪੋਟਾਸ਼ ਤੇ ਆਪਣੀ ਦੇ। ਉਹ 40 ਕਿਲੋ ਜੀਰੀ ਆਪਣਾ 3 ਤੋਂ 4 ਕੁਆਂਟਲ ਝਾੜ ਵਧਾ ਸਕਦੀ ਹੈ, ਜਿਹੜੀ ਜੀਰੀ ਦੀ ਪੈਦਾਵਾਰ ਹੋ ਸਕਦੀ ਹੈ। ਮੰਨ ਕੇ ਚਲੋ 10,000 ਰੁਪਇਆ ਘੱਟੋ ਘੱਟ ਆਮਦਨ ਵੱਧ ਸਕਦੀ ਹੈ ਜੇ ਆਪਾਂ 700-800 ਰੁਪਇਆ ਖਰਚਾ ਕਰ ਦੂਗੇ। ਇਸ ਕਰਕੇ ਪੋਟਾਸ਼ ਦਾ ਇਸਤੇਮਾਲ ਜ਼ਰੂਰ ਕਰੋ ਆਪਣੇ ਝੋਨੇ ਦੇ ਵਿੱਚ। ਬਾਕੀ ਹੋਰ ਵੀ ਆਪਣੇ ਚੈਨਲ ਨਾਲ ਬਣੇ ਰਹੋ ਵੀਡੀਓ ਦੇਖਣ ਦੇ ਲਈ।